ਐਗਜ਼ਾਮਪਲ ਉਹ ਤਾਂ ਜ਼ਰੂਰੀ ਹੈ ਜੀ, ਆਪਣੇ ਲੁਧਿਆਣੇ ਦੀ ਇਲੈਕਸ਼ਨ।
ਆਪਣੇ ਹੁਣ ਲੁਧਿਆਣੇ ਕੀ ਹੋਇਆ ਜੀ?
ਚੋਣ ਜਾਬਤਾ ਲੱਗ ਗਿਆ ਜੀ?
ਉਹ ਤਾਂ ਦੇਖੋ, ਜਦੋਂ ਇਲੈਕਸ਼ਨ ਡਿਕਲੇਅਰ ਹੋਇਆ ਉਦੋਂ ਹੀ ਲੱਗ ਗਿਆ।
ਓਕੇ।
ਤੇ ਹੁਣ ਕੀ ਇਹ 'ਚ ਦਿਖ ਰਿਹਾ ਹੈ ਜੀ, ਮਤਲਬ ਲੜਾਈ ਆਮ ਆਦਮੀ ਪਾਰਟੀ ਔਰ ਕਾਂਗਰਸ ਦੀ ਧਰਾਤਲ ਤੇ ਦਿਖ ਰਹੀ ਸੀ ਵੀ ਇਹਨਾਂ ਦੋਨਾਂ 'ਚ ਕੋਈ ਬਾਜੀ ਮਾਰ ਜੂਗਾ।
ਹਾਂਜੀ।
ਲੇਕਿਨ ਪਿਛਲੇ 2-3 ਦਿਨਾਂ ਤੋਂ ਬਦਲ ਗਿਆ ਜਿਹੜਾ ਚੋਣ ਦ੍ਰਿਸ਼ ਹੈ। ਇੱਕ ਤਾਂ ਜਿਹੜੇ ਸੁਪਰੀਮੋ ਕੇਜਰੀਵਾਲ ਸਾਹਿਬ, ਉਹ ਗਾਇਬ ਨੇ।
ਹਾਂਜੀ, ਹਾਂਜੀ, ਦਿਖੇ ਨਹੀਂ ਉਹ।
ਚਲਦੀ ਮਤਲਬ ਚੋਣ ਦੇ ਵਿੱਚੋਂ ਜਿਹੜੀ ਉਹਨਾਂ ਲਈ ਬਹੁਤ ਇੰਪੋਰਟੈਂਟ ਚੋਣ ਹੈ, ਉਹਦੇ ਚੋਂ ਗਾਇਬ ਹੋ ਜਾਣਾ। ਫਿਰ ਨੰਬਰ 2 ਤੇ ਉਸ ਤੋਂ ਬਾਅਦ ਜਿਹੜੇ ਕਰਾਊਡ ਪੁੱਲਰ ਨੇ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ, 2 ਦਿਨ ਤੋਂ ਵੀ ਗਾਇਬ ਨੇ।
ਹਾਂਜੀ, ਬਿਲਕੁਲ।
ਮਤਲਬ ਇੱਕ ਤਰ੍ਹਾਂ ਦਾ ਮੈਨੂੰ ਲੱਗਦਾ ਵੀ ਉਹ ਤਾਂ ਹੱਥ ਹੀ ਖੜ੍ਹੇ ਕਰ ਗਏ। ਉਹਨਾਂ ਨੇ ਕੰਧ ਤੇ ਪੜ੍ਹਿਆ ਲਿਖਿਆ ਪੜ੍ਹ ਲਿਆ ਵੀ ਸਾਡੇ ਹੈ ਨਹੀਂ ਸਾਡੇ ਹੱਥ ਵੱਸ ਕੁਛ, ਤੇ ਇੱਜ਼ਤ ਨਾਲ ਆਪਾਂ ਚੱਲੀਏ ਤੇ ਕੱਲ੍ਹ ਨੂੰ ਐਵੇਂ ਉਹ ਗੱਲਾਂ ਹੋਰ ਹੋਣਗੀਆਂ, ਤੇ ਕੱਲ੍ਹ ਮਤਲਬ ਪਤਾ ਲੱਗਿਆ ਜੀ ਕੇਜਰੀਵਾਲ ਸਾਹਿਬ ਕਹਿੰਦੇ ਗੁਜਰਾਤ ਚਲੇ ਗਏ, ਉੱਥੇ ਵੀ ਕੋਈ ਬਾਈ ਇਲੈਕਸ਼ਨ ਹੈ।
ਸੁਣਨੀਆਂ ਪੈ ਜਾਣੀਆਂ, ਆ ਕੇ ਵੀ ਨਹੀਂ ਜਿੱਤ ਹੋਇਆ। ਓਕੇ।
ਬਾਈ ਇਲੈਕਸ਼ਨ ਜਿਹੜੀ ਗੁਜਰਾਤ ਦੀ ਆ, ਉਹਦੇ ਨਾਲੋਂ ਜ਼ਿਆਦਾ ਮਤਲਬ ਜ਼ਰੂਰੀ ਤਾਂ ਪੰਜਾਬ ਵਾਲੀ ਹੈ ਕੇਜਰੀਵਾਲ ਜੀ ਲਈ, ਕਿਉਂਕਿ ਇੱਥੋਂ ਦੇਖੋ ਉਹਨਾਂ ਨੇ ਇਹ ਸੀਟ ਰਾਜ ਸਭਾ ਦੇ ਇੱਕ ਮੌਜੂਦਾ ਮੈਂਬਰ ਨੂੰ ਖੜ੍ਹਾ ਕੀਤਾ, ਤਾਂ ਆਪਾਂ ਸੋਚ ਸਕਦੇ ਹਾਂ ਵੀ ਮੌਜੂਦਾ ਇੱਕ ਰਾਜ ਸਭਾ ਦਾ ਮੈਂਬਰ ਖੜ੍ਹਾ ਕੀਤਾ ਤੇ ਇਹ ਕਿੰਨੀ ਇੰਪੋਰਟੈਂਟ ਸੀਟ ਹੈ।
ਬਿਲਕੁਲ, ਇਹ ਤਾਂ ਸਰਕਾਰ ਹੈ ਇਹਨਾਂ ਦੀ। ਬਿਲਕੁਲ।
ਜੇ ਉਹਨੂੰ ਛੱਡ ਕੇ ਉਹ ਇੱਕ ਜਿਹੜੀ ਮਤਲਬ ਜਿੱਥੇ ਕੁਛ ਉਹਨਾਂ ਦਾ ਹੈ ਵੀ ਨਹੀਂ ਕੋਈ, ਉੱਥੇ ਜਾ ਕੇ ਬਹਿ ਗਏ ਕੇਜਰੀਵਾਲ ਸਾਹਿਬ, ਤਾਂ ਫਿਰ ਇੱਥੋਂ ਤਾਂ ਹੁਣ ਸਾਫ਼ ਹੀ ਮਤਲਬ ਲੱਗਣ ਲੱਗ ਗਿਆ ਲੋਕਾਂ ਨੂੰ ਵੀ ਭਾਈ ਭਗਵੰਤ ਮਾਨ ਜੀ ਵੀ ਗਾਇਬ ਹੈ, ਲੀਡਰਸ਼ਿਪ ਜਿਹੜੀ ਸੀਨੀਅਰ ਆ ਉਹ ਗਾਇਬ ਹੈ। ਤੇ ਜਦੋਂ ਚੱਲਦੀ ਜੰਗ ਦੇ ਵਿੱਚ ਸਿਪਾਹ ਸਲਾਰ ਜਿਹੜੇ ਮਤਲਬ ਜਰਨੈਲ ਹੁੰਦੇ ਆ ਉਹ ਗਾਇਬ ਹੋ ਜਾਣ, ਫਿਰ ਜਿਹੜੇ ਵਿਚਾਰੇ ਥੱਲੇ ਵਾਲੇ ਫੌਜੀ ਆਉਂਦਾ ਉਹਨਾਂ ਨੂੰ ਤਾਂ ਭੱਜਣ ਨੂੰ ਫਿਰ ਬਹੁਤਾ ਟਾਈਮ ਨਹੀਂ ਲੱਗਦਾ,
ਬਸ ਚਿੱਟੀ ਝੰਡੀ ਚੱਕ ਦਿੰਦੇ ਆ ਫਿਰ ਤਾਂ ਜੀ।
ਉਹ ਫਿਰ ਭੱਜਦੇ ਆ ਜੀ। ਉਹ ਅਗਲੇ ਕਹਿੰਦੇ ਆ ਯਾਰ ਹੁਣ ਸਾਡੇ ਜਦੋਂ ਜਰਨੈਲ ਹੀ ਭੱਜ ਗਏ, ਹੁਣ ਅਸੀਂ ਕਾਹਨੂੰ ਆਪਦਾ ਲੱਤਾਂ ਬਾਹਾਂ ਤੁੜਾਉਣੀਆਂ ਨੇ, ਵੀ ਇੱਜ਼ਤ ਨਾਲ ਆਪਾਂ ਵੀ ਘਰੋਂ ਘਰੀ ਚੱਲੇ।
ਹਾਂਜੀ, ਬਿਲਕੁਲ ਬਿਲਕੁਲ ਸਹੀ।
ਹੁਣ ਤਾਂ ਮਤਲਬ ਇੱਕ ਲੱਗਣ ਲੱਗ ਗਿਆ ਵੀ ਇੱਕ ਬਸ ਹੁਣ ਥੋੜ੍ਹਾ ਜਿਹਾ ਖਾਨਾ ਪੂਰਤੀ ਆ ਵੀ ਇਲੈਕਸ਼ਨ ਦਾ ਰਿਜ਼ਲਟ ਤਾਂ ਲੋਕਾਂ ਨੂੰ ਮਤਲਬ ਪਿਛਲੇ 2 ਦਿਨਾਂ ਤੋਂ ਤਕਰੀਬਨ ਤਕਰੀਬਨ ਸਾਰਿਆਂ ਨੂੰ ਪਤਾ ਲੱਗ ਹੀ ਗਿਆ।
ਤੁਸੀਂ ਆਪਣੇ ਮੂੰਹੋਂ ਦੱਸੋ ਜੀ, ਇਲੈਕਸ਼ਨ ਦਾ ਰਿਜ਼ਲਟ ਕੀ ਹੈ?
ਰਿਜ਼ਲਟ ਤਾਂ ਹੁਣ ਜੀ ਮੈਂ ਤੁਹਾਨੂੰ ਦੱਸਤਾ ਵੀ ਹੁਣ ਜਿਹੜਾ ਜਦੋਂ ਹੱਥ ਖੜ੍ਹੇ ਕਰਕੇ ਹੀ ਚਲਿਆ ਗਿਆ ਇੱਕ ਬੰਦਾ, ਤੇ ਫਿਰ ਓਬਵੀਅਸਲੀ ਦੂਜਾ ਬੰਦਾ ਤਾਂ ਕਹਿੰਦਾ ਹੀ ਹੈ ਵੀ ਜਿੰਦਾਬਾਦ ਜਿੰਦਾਬਾਦ।
ਹਾਂਜੀ, ਜਿੰਦਾਬਾਦ। ਠੀਕ ਹੈ ਜੀ।